ਕੀ ਨਾਮ ਹੈ ਜੀ ਤੁਹਾਡਾ, ਕੀ ਮਸਲਾ ਹੈ?
ਅ, ਸਰ ਮੇਰਾ ਨਾਮ ਚਰਨਜੀਤ ਕੌਰ ਹੈ ਜੀ, ਮੈਂ ਐਸੋਸੀਏਟ ਅਧਿਆਪਕਾ ਹਾਂ। ਮੈਂ ਸਰਕਾਰੀ ਪ੍ਰਾਇਮਰੀ ਸਕੂਲ ਲਲਹੇੜੀ ਵਿਖੇ, ਬਲਾਕ ਖੰਨਾ ਦੋ ਵਿਖੇ ਅ, ਆਪਣੀ ਸੇਵਾ ਨਿਭਾ ਰਹੀ ਹਾਂ ਜੀ। ਮੈਂ ਪਿਛਲੇ ਅ, ਸੰਨ ਦੋ ਹਜ਼ਾਰ ਬਾਈ ਦੇ ਵਿੱਚ ਆਪਣੀ ਬਦਲੀ ਸਰਕਾਰੀ ਪ੍ਰਾਇਮਰੀ ਸਕੂਲ ਲਲਹੇੜੀ ਵਿਖੇ ਕਰਵਾਈ ਸੀ ਜੀ, ਜਿੱਥੇ ਅੰਜੂ ਸੂਦ ਮੈਡਮ ਹੈੱਡ ਟੀਚਰ ਨੇ ਜੀ, ਉਹਨਾਂ ਦੇ ਅਧੀਨ ਅਸੀਂ ਆਉਂਦੇ ਹਾਂ। ਤੇ ਉਸ ਸਮੇਂ ਸਰ ਅ, ਅੰਜੂ ਸੂਦ ਨੇ ਮੇਰੀ, ਮੈਂ ਸਿੰਗਲ ਪੇਰੈਂਟਸ ਹਾਂ ਸਰ, ਤੇ ਉਸ ਸਮੇਂ ਅੰਜੂ ਸੂਦ ਨੇ ਮੇਰੀ ਇਕੱਲਤਾ ਦਾ ਫਾਇਦਾ ਉਠਾਉਂਦੇ ਹੋਏ, ਮੇਰੀਆਂ ਦੋ ਬੇਟੀਆਂ ਨੇ, ਉਹ ਸਰ ਮੈਨੂੰ ਗਲਤ ਕੰਮ ਲਈ ਉਕਸਾਉਂਦੇ ਸੀ, ਜਿਨ੍ਹਾਂ ਦਾ ਮੈਂ ਵਿਰੋਧ ਕੀਤਾ। ਪਰੰਤੂ ਉਹਨਾਂ ਨੇ ਮੇਰੇ ਨਾਲ ਇੱਕ ਦੋਸਤਾਨਾ ਵਰਤਾਵ ਰੱਖ ਕੇ WhatsApp chat ਵੀ ਕਰਦੇ ਸੀ, ਜਿੱਥੇ ਉਹਨਾਂ ਨੇ ਮੈਨੂੰ ਤੇਈ ਨਵੰਬਰ ਨੂੰ ਸਰ ਇੱਕ WhatsApp ਦੇ ਉੱਤੇ ਲਿੰਕ ਭੇਜਿਆ, ਜਿਹੜਾ ਕਿ ਸਾਫ਼-ਸਾਫ਼ ਇਸ ਗੱਲ ਨੂੰ ਜ਼ਾਹਰ ਕਰਦਾ ਸੀ ਕਿ ਜੇਕਰ ਔਰਤ ਕਿਸੇ ਦੇ ਨਾਲ ਇਸ ਤਰ੍ਹਾਂ ਗਲਤ ਰਿਲੇਸ਼ਨ 'ਚ ਆ ਜਾਂਦੀ ਹੈ ਤਾਂ ਉਹ ਚਰਿੱਤਰਹੀਣ ਨਹੀਂ ਕਹਾਉਂਦੀ। ਮੈਂ ਸਰ ਇੱਕ ਅਧਿਆਪਕਾ ਹਾਂ, ਜੇ ਇੱਕ ਔਰਤ ਹੀ ਇਸ ਤਰ੍ਹਾਂ ਦਾ ਕੰਮ ਕਰੂਗੀ ਸਰ, ਉਹ ਬੱਚਿਆਂ ਨੂੰ ਅੱਗੇ ਕੀ ਸਿੱਖਿਆ ਦੇ ਸਕਦੀ ਆ? ਜਦੋਂ ਮੈਂ ਸਰ ਇਸ ਚੀਜ਼ ਦਾ ਵਿਰੋਧ ਕੀਤਾ ਕਿ ਮੈਡਮ ਤੁਸੀਂ ਮੈਨੂੰ ਗਲਤ ਕੰਮ ਲਈ ਉਕਸਾਉਂਦੇ ਹੋ, ਸਰ ਉਸ ਦੀ ਅਗਲੀ ਚੈਟ ਹੁੰਦੀ ਸੀ ਜਿੱਥੇ ਉਹਨੇ ਮੈਨੂੰ ਧੀ ਪੁੱਤ ਕਹਿਣਾ ਸੀ, ਉੱਥੇ ਸਰ ਉਹਨਾਂ ਦੀ ਆਈ ਲਵ you ਤੋਂ ਥੱਲੇ ਕੋਈ ਗੱਲ ਨਹੀਂ ਸੀ ਹੁੰਦੀ। ਤੇ ਉਹਨਾਂ ਨੇ ਸਰ ਮੈਨੂੰ ਇਸ ਤਰ੍ਹਾਂ ਮਤਲਬ ਕਿ ਅ, ਰਾਤਾਂ ਨੂੰ ਵੀ ਬੇ ਬੇ ਟਾਈਮ ਮੈਂ ਸਰ ਸਾਢੇ ਦਸ ਦਸ ਵਜੇ ਵੀ WhatsApp ਕਾਲਾਂ ਕਰਨੀਆਂ। ਮੈਂ ਸਿਰਫ ਉਹਦਾ ਵਿਰੋਧ ਕੀਤਾ। ਉਸ ਦੇ ਵਿਰੋਧ ਦੇ ਵਿੱਚ ਸਰ ਮੈਨੇ ਸਾਡੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਸਰਦਾਰ ਅਵਤਾਰ ਸਿੰਘ ਨੂੰ ਸ਼ਿਕਾਇਤ ਕੀਤੀ, ਜਿਨ੍ਹਾਂ ਨੇ ਸਾਨੂੰ ਦੋਵਾਂ ਨੂੰ ਲੇਡੀਜ਼ ਹੋਣ ਨਾਤੇ ਬਿਠਾ ਕੇ ਸਮਝਾਇਆ। ਉਹਨਾਂ ਨੂੰ ਕਿਹਾ ਕਿ ਮੈਡਮ ਜੇਕਰ ਤੁਸੀਂ ਹੈੱਡ ਟੀਚਰ ਹੋ ਤਾਂ ਤੁਸੀਂ ਇੱਕ ਐਸੋਸੀਏਟ ਅਧਿਆਪਕਾ, ਜਿਹਦਾ ਕਿ ਮਿਹਨਤਾਨਾ ਆਮ ਅਧਿਆਪਕਾਂ ਨਾਲੋਂ ਬਹੁਤ ਘੱਟ ਹੈ, ਤੁਸੀਂ ਉਹਨਾਂ ਨੂੰ ਇਸ ਤਰ੍ਹਾਂ ਦੇ ਗਲਤ ਕੰਮਾਂ ਲਈ ਨਹੀਂ ਉਕਸਾ ਸਕਦੇ, ਜਿਹਦਾ ਪ੍ਰਭਾਵ ਸਿੱਧਾ ਸਿੱਧਾ ਸਾਡੇ ਮਤਲਬ ਕਿ ਛੋਟੇ ਬੱਚਿਆਂ ਦੇ ਉੱਤੇ ਪੈਂਦਾ ਹੈ। ਤੇ ਅ, ਉਸ ਸਮੇਂ ਸਰ ਅੰਜੂ ਸੂਦ ਨੇ ਇਹ ਗੱਲ ਕਹੀ ਕਿ ਸਰ ਮੈਂ ਮਾਫੀ ਮੰਗਦੀ ਹਾਂ, ਤੁਸੀਂ ਮੇਰੇ ਵੱਡੇ ਭਰਾ ਹੋ, ਅੱਗੇ ਤੋਂ ਮੈਂ ਅਜਿਹਾ ਕੰਮ ਨਹੀਂ ਕਰਾਂਗੀ। ਪਰੰਤੂ ਸਰ ਉਸਨੇ ਇਹ ਚੀਜ਼ ਦੀ ਰੰਜਿਸ਼ ਰੱਖੀ ਔਰ ਅੱਗੇ ਅੱਗੇ ਸਰ ਉਹ ਮੈਨੂੰ ਫਿਰ ਵੀ ਮੇਰੇ ਨਾਲ ਦੋਸਤਾਨਾ ਹੀ ਵਰਤਾਓ ਰੱਖਦੇ ਰਹੇ। ਅੱਗੇ ਜਾ ਕੇ ਸਰ ਦਸੰਬਰ ਮਹੀਨੇ ਦੇ ਵਿੱਚ ਅਮ, ਉਹਨਾਂ ਨੇ ਸਕੂਲ ਦੇ ਵਿੱਚ ਡੈਸਕ ਲਹਾਏ, ਅ, ਛੋਟੇ ਬੱਚਿਆਂ ਤੋਂ ਉਤਰਵਾਏ, ਜਿਹਦੀ ਸਰ ਅਖਬਾਰ ਦੇ ਵਿੱਚ ਖਬਰ ਜਿਹੜੀ ਸੀ ਉਹ ਨਸ਼ਰ ਹੋਈ। ਉਸ ਤੋਂ ਬਾਅਦ ਸਰ ਅ, ਸਾਡੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਜੀ ਨੇ ਉਹ ਸਕੂਲ ਨੂੰ ਚੈੱਕ ਕੀਤਾ। ਉਹ ਸਕੂਲ ਦੇ ਵਿੱਚ ਸਰ ਬਹੁਤ ਊਣਤਾਈਆਂ ਪਾਈਆਂ ਗਈਆਂ। ਉੱਥੇ ਸਰ ਅੰਜੂ ਸੂਦ ਜੀ ਉਸ ਦਿਨ ਛੁੱਟੀ ਤੇ ਸਨ, ਪਰੰਤੂ ਅੰਜੂ ਸੂਦ ਨੂੰ ਇਸ ਚੀਜ਼ ਦੇ ਉੱਤੇ ਇੰਨਾ ਜ਼ਿਆਦਾ ਗੁੱਸਾ ਆਇਆ ਸਰ, ਉਹਨੇ ਆਪਣੇ ਮਨ ਦੇ ਵਿੱਚ ਇੰਨੀ ਜ਼ਿਆਦਾ ਰੰਜਿਸ਼ ਭਰ ਲਈ ਸਾਡੇ ਦੋਵਾਂ ਦੇ ਖਿਲਾਫ। ਸਰ ਫਿਰ ਉਹਨੇ ਮਤਲਬ ਕਿ ਆਪਣੀ ਪਲੈਨਿੰਗ ਦੇ ਤਹਿਤ ਸਰ ਇੱਕ ਜਨਵਰੀ ਦੋ ਹਜ਼ਾਰ ਚੌਵੀ ਨੂੰ ਮੇਰਾ ਜਨਮ ਦਿਨ ਸੀ, ਉਸ ਦਿਨ ਸਰ ਉਹਨੇ ਆਪਣੇ ਖਰਚੇ ਦੇ ਉੱਤੇ ਸਕੂਲ ਦੇ ਵਿੱਚ ਮੇਰਾ ਜਨਮ ਦਿਨ ਸੈਲੀਬ੍ਰੇਟ ਕੀਤਾ, ਜਦ ਕਿ ਮੈਂ ਉਹਨਾਂ ਨੂੰ ਮਨਾ ਕੀਤਾ ਸੀ ਕਿ ਮੈਮ ਮੇਰੇ ਮਦਰ ਐਕਸਪਾਇਰ ਹੋ ਚੁੱਕੇ ਨੇ, ਉਹਨਾਂ ਦੀ ਬਰਸੀ ਆ, ਮੈਂ ਜਨਮ ਦਿਨ ਮਨਾਉਂਦੀ ਬਿਲਕੁਲ ਮੈਨੂੰ ਕੋਈ ਖੁਸ਼ੀ ਨਹੀਂ ਇਹਨਾਂ ਚੀਜ਼ਾਂ ਦੀ। ਪਰੰਤੂ ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਮੈਂ ਤੇਰੀ ਵੱਡੀ ਭੈਣ ਆ। ਸਰ ਮੇਰੇ ਮਾਤਾ ਪਿਤਾ ਨਹੀਂ ਹੈਗੇ, ਉਹਨਾਂ ਨੇ ਇਸ ਚੀਜ਼ ਦਾ ਵੀ ਝਾਂਸਾ ਦਿੱਤਾ ਕਿ ਮੈਂ ਤੁਹਾਡੀ ਵੱਡੀ ਭੈਣ ਆ। ਉਸ ਤੋਂ ਬਾਅਦ ਸਰ ਉਹ ਕਹਿੰਦੇ ਮੈਂ ਸ਼ਾਮ ਨੂੰ ਤੇਰੇ ਘਰ ਆਉਣਾ ਚਾਹੁੰਦੀ ਆ। ਮੈਂ ਉਹਨਾਂ ਨੂੰ ਕਿਹਾ ਕਿ ਨਹੀਂ ਮੈਮ, ਮੈਂ ਤੁਸੀਂ ਮੈਨੂੰ ਇਹ ਚੀਜ਼ਾਂ ਦੇ ਵਿੱਚ ਨਾ ਲਓ। ਉਹ ਕਹਿੰਦੇ ਕਿ ਨਹੀਂ। ਸਰ ਉਹ ਸ਼ਾਮ ਨੂੰ ਆਏ, ਦੋ ਰਜਾਈਆਂ ਮੇਰੇ ਲਈ ਗਿਫਟ ਲੈ ਕੇ ਆਏ ਸਰ, ਉਸ ਚੀਜ਼ ਦਾ ਵੀ ਮੇਰੇ ਕੋਲ ਮੌਜੂਦਾ ਪ੍ਰੂਫ ਹੈ।
ਤੁਹਾਡੇ ਨਾਲ ਹੀ ਤੁਹਾਡੇ ਨਾਲ ਹੀ ਇੰਨਾ ਮਤਲਬ ਕਿਉਂ ਇਹ ਚੀਜ਼ ਨੂੰ ਲੈ ਕੇ?
ਕਿਉਂਕਿ ਸਰ ਮੈਂ ਇੱਕ ਅ, ਮਤਲਬ ਕਿ ਸਿੰਗਲ ਪੇਰੈਂਟਸ ਆ, ਇਕੱਲੀ ਰਹਿੰਦੀ ਹਾਂ ਦੋਨਾਂ ਬੇਟੀਆਂ ਦੇ ਨਾਲ। ਉਹਨੂੰ ਪਤਾ ਸੀ ਕਿ ਮੈਨੂੰ ਝਾਂਸੇ 'ਚ ਲੈਣਾ ਬਹੁਤ ਸੌਖਾ ਹੈ ਜੀ।
ਤੁਹਾਡੇ ਹਸਬੈਂਡ ਨਹੀਂ
ਨਹੀਂ ਜੀ, ਉਹ ਮ- ਬ- ਬਾਹਰ ਰਹਿੰਦੇ ਨੇ ਆਪਣੇ ਕੰਮ ਕਾਰ ਦੇ ਅ, ਉਹਦੇ ਵਿੱਚ। ਤੇ ਸਰ ਉਸ ਤੋਂ ਬਾਅਦ ਸਰ ਜਦੋਂ ਦੋ ਰਜਾਈਆਂ ਲੈ ਕੇ ਆਏ, ਮੈਨੂੰ ਕਹਿੰਦੇ, ਮੈਮ, ਇੱਕ ਤੁਹਾਡੀ ਹੈ ਤੇ ਇੱਕ ਬੀਪੀਓ ਸਾਹਿਬ ਦੀ ਹੈ। ਮੈਂ ਕਿਹਾ, ਮੈਮ, ਮੇਰੇ ਘਰ ਦੇ ਵਿੱਚ ਬੀਪੀਓ ਸਾਹਿਬ ਦਾ ਕੀ ਕੰਮ ਹੈ? ਉਹ ਕਹਿੰਦੇ, ਨਹੀਂ, ਉਹ ਮੇਰੇ ਬ੍ਰਦਰ ਨੇ, ਮੈਂ ਉਹਨਾਂ ਨੂੰ ਕਾਲ ਕੀਤੀ ਆ, ਉਹ ਵੀ ਆਉਣਗੇ। ਚਲੋ ਸਰ, ਉਸ ਤੋਂ ਬਾਅਦ ਬੀਪੀਓ ਸਾਹਿਬ ਆਪਣੀ ਡਿਊਟੀ ਤੋਂ ਦਫ਼ਤਰ ਟਾਈਮ ਤੋਂ ਬਾਅਦ ਆਏ, ਤਾਂ ਆ ਕੇ ਸਰ ਇੱਕ ਮੇਰਾ ਬੱਚਾ ਛੋਟਾ ਛੇ ਸਾਲ ਦਾ ਹੈ ਜੀ, ਉਹ ਛੋਟੇ ਬੱਚੇ ਨੇ ਸਰ ਬੀਪੀਓ ਸਾਹਿਬ ਦਾ ਫੋਨ ਲੈ ਲਿਆ, ਉਹ ਉਹਦੇ ਉੱਤੇ ਗੇਮ ਖੇਡਣ ਲੱਗ ਗਿਆ। ਸਰ ਉੱਠ ਕੇ ਦੋ ਮਿੰਟ ਲਈ ਬਾਹਰ ਗਏ ਤਾਂ ਅੰਜੂ ਸੂਦ ਨੇ ਸਰ ਬੀਪੀਓ ਸਾਹਿਬ ਦਾ ਫੋਨ ਫੜ ਕੇ ਆਪਣੇ ਫੋਨ ਦੇ ਉੱਤੇ ਇੱਕ ਲਿੰਕ ਸੈਂਡ ਕੀਤਾ, ਜੋ ਕਿ ਨਵੇਂ ਸਾਲ ਦੀਆਂ ਵਧਾਈਆਂ ਸੀ। ਸਰ ਉਸ ਲਿੰਕ ਨੂੰ ਉਹਨਾਂ ਨੇ ਮਤਲਬ ਕਿ ਇੱਕ ਪ੍ਰੂਫ ਬਣਾ ਕੇ ਸਰ ਉਹਨਾਂ ਨੇ ਸਾ- ਮੇਰੀ ਤੇ ਅਵਤਾਰ ਸਰ ਦੀ ਸ਼ਿਕਾਇਤ ਕਰ ਦਿੱਤੀ, ਜਿਹਦੇ ਵਿੱਚ ਉਹਨਾਂ ਨੇ ਚਰਿੱਤਰਹੀਣ ਸ਼ਬਦਾਂ ਦੀ ਵਰਤੋਂ ਕੀਤੀ, ਨਜਾਇਜ਼ ਰਿਸ਼ਤਿਆਂ ਦੀ ਵਰਤੋਂ ਕੀਤੀ। ਸਰ ਉਸ ਦੀ ਮਤਲਬ ਕਿ ਪੰਜ ਤਰੀਕ ਨੂੰ ਉਹ ਸ਼ਿਕਾਇਤ ਕਰਦੇ ਨੇ, ਦਸ ਤਰੀਕ ਤੱਕ WhatsApp ਦੀ ਚੈਟ ਰਾਹੀਂ ਮੇਰੇ ਨਾਲ ਵਾਰਤਾਲਾਪ ਵੀ ਕਰਦੇ ਨੇ। ਮੈਨੂੰ ਸਰ ਇਸ ਸ਼ਿਕਾਇਤ ਬਾਰੇ ਬਿਲਕੁਲ ਵੀ ਨਹੀਂ ਸੀ ਪਤਾ। ਉਸ ਤੋਂ ਬਾਅਦ ਸਰ ਉੱਚ ਅਧਿਕਾਰੀਆਂ ਨੇ ਦਸ ਤਰੀਕ ਨੂੰ ਇਹਦੀ ਇਨਕੁਆਇਰੀ ਕੀਤੀ ਜੀ। ਇਨਕੁਆਇਰੀ ਦੇ ਵਿੱਚ ਸਰਦਾਰ ਅਵਤਾਰ ਸਿੰਘ ਜੀ ਔਰ ਮੇਰੀ ਸਰ ਉਹਦੇ ਵਿੱਚ ਬੇਗੁਨਾਹੀ ਪਾਈ ਗਈ, ਅਸੀਂ ਨਿਰਦੋਸ਼ ਸਾਬਤ ਹੋ ਗਏ।
ਤਾਂ ਹੁਣ ਮੈਮ ਸ਼ਿਕਾਇਤ ਦੇਣ ਆਏ ਹੋ, ਕੀ ਹੁਣ?
ਅ, ਸਰ ਮੈਂ ਤੁਹਾਨੂੰ ਦੱਸਦੀ ਹਾਂ ਜੀ ਅੱਗੇ। ਸਰ ਉਹਨਾਂ ਨੇ ਉਹ ਮਤਲਬ ਕਿ ਇਨਕੁਆਇਰੀ ਤੋਂ ਬਾਅਦ ਸਰ ਮੈਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ। ਮੈਂ ਚੌਥੀ ਕਲਾਸ ਨੂੰ ਪੜ੍ਹਾਉਂਦੀ ਸੀ ਸਰ। ਚੌਥੀ ਕਲਾਸ ਦੇ ਬੱਚੇ ਨੂੰ ਉਹਨਾਂ ਨੇ ਕਿਹਾ ਕਿ ਮੈਂ ਗਿਫਟ ਲਿਆ ਕੇ ਰੱਖੇ ਹੋਏ ਨੇ ਤੁਹਾਡੇ ਲਈ, ਜੇ ਇਹ ਮੈਡਮ ਕਿਸੇ ਦੇ ਨਾਲ ਵੀ ਫੋਨ ਤੇ ਜਾਂ ਕਿਸੇ ਅਧਿਆਪਕ ਨਾਲ ਗੱਲ ਕਰਦੇ ਨੇ, ਤੁਸੀਂ ਮੈਨੂੰ ਦੱਸਣਾ। ਸਰ ਮੈਨੂੰ ਇਹ ਚੀਜ਼ ਬਿਲਕੁਲ ਠੀਕ ਨਹੀਂ ਲੱਗੀ, ਇਹਦੇ ਨਾਲ ਬੱਚਿਆਂ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪੈਂਦਾ ਏ। ਤੇ ਮੈਂ ਸਰ ਉੱਥੋਂ ਆਪਣੇ ਮੌਜੂ- ਮੌਜੂਦਾ ਉੱਥੇ ਜਿਹੜੇ ਬੀਪੀਓ ਸਾਹਿਬ ਸਨ, ਉਹਨਾਂ ਨੂੰ ਮੈਂ ਸਰ ਮੈਂ ਆਪਣੀ ਬਿਲਿੰਗ ਦਿੱਤੀ ਕਿ ਮੇਰੀ ਇੱਥੋਂ ਆਰਜੀ ਡੈਪੂਟੇਸ਼ਨ ਕਰ ਦਿੱਤੀ ਜਾਵੇ, ਤਾਂ ਕਿ ਇਹਨਾਂ ਚੀਜ਼ਾਂ ਦੇ ਨਾਲ ਬੱਚਿਆਂ ਦੇ ਉੱਤੇ ਕੋਈ ਪ੍ਰਭਾਵ ਨਾ ਪਵੇ। ਸਰ ਉਹਨਾਂ ਨੇ ਮੇਰੀ ਸਮੱਸਿਆ ਨੂੰ ਮੱਦੇਨਜ਼ਰ ਰੱਖਦੇ ਅਗਲੇ ਦਿਨ ਹੀ ਮੇਰੀ ਡੈਪੂਟੇਸ਼ਨ ਟੀਚਰਲੈਸ ਸਕੂਲ ਸਰਕਾਰੀ ਪ੍ਰਾਇਮਰੀ ਸਕੂਲ ਗੋਬਿੰਦਪੁਰਾ ਵਿਖੇ ਕਰ ਦਿੱਤੀ। ਉਸ ਤੋਂ ਬਾਅਦ ਸਰ ਇਹ ਨਹੀਂ ਹਟੀਆਂ ਸਰ ਇਹਨਾਂ ਦੀਆਂ, ਮਤਲਬ ਕਿ ਇਹਨਾਂ ਦੇ ਇਹ ਇੱਕ ਗੈਂਗ ਆ ਸਰ, ਇਹਦੇ ਵਿੱਚ ਐਕਟਿਵ ਮੈਂਬਰਾਂ ਨੇ ਦੀਪਮਾਲਾ ਸ਼ਰਮਾ, ਜਸਵਿੰਦਰ ਕੌਰ, ਹੋਰ ਵੀ ਬਹੁਤ ਸਾਰੇ ਟੀਚਰ ਨੇ ਜੀ। ਤੇ ਇਹਨਾਂ ਇਹਨਾਂ ਤਿੰਨਾਂ ਨੇ ਸ਼ਿਕਾਇਤ ਕੀਤੀ ਸੀ ਸਰ। ਉਸ ਤੋਂ ਬਾਅਦ ਸਰ ਇਹ ਸਿੱਖਿਆ ਮੰਤਰੀ ਸਾਹਿਬ ਕੋਲ ਜਾ ਕੇ ਪੇਸ਼ ਹੋਈਆਂ। ਜਿਹੜੀ ਸ਼ਿਕਾਇਤ ਦੇ ਉੱਤੇ ਪਹਿਲਾਂ ਸਰ ਇਨਕੁਆਇਰੀ ਹੋਈ ਸੀ, ਉਹੀ ਸ਼ਿਕਾਇਤ ਦੀ ਸਰ ਦੁਬਾਰਾ ਇਨਕੁਆਇਰੀ ਆ ਗਈ। ਉਹ ਵੱਡੇ
ਤੁਸੀਂ ਤੁਸੀਂ ਹੁਣ ਸਿੱਖਿਆ ਮੰਤਰੀ ਜੀ ਨੂੰ ਮਿਲੇ ਹੋ?
ਅ, ਨਹੀਂ ਸਰ, ਮੈਂ ਉਹਨਾਂ ਨੂੰ ਨਹੀਂ ਮਿਲੀ, ਮੈਂ ਅ, ਚੰਡੀਗੜ੍ਹ ਉੱਚ ਅਧਿਕਾਰੀਆਂ ਨੂੰ ਮਿਲੀ ਸੀ ਜੀ। ਤੇ ਉਹ ਸਰ ਜਦੋਂ ਇਨਕੁਆਇਰੀ ਦੁਬਾਰਾ ਹੋਈ ਜੀ, ਉਹਦੇ ਵਿੱਚ ਅ, ਮੈਂ ਫਿਰ ਨਿਰਦੋਸ਼ ਪਾਈ ਗਈ, ਸਰਦਾਰ ਅਵਤਾਰ ਸਿੰਘ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਦੋ ਫਿਰ ਨਿਰਦੋਸ਼ ਪਾਏ ਗਏ। ਉਸ ਤੋਂ ਬਾਅਦ ਸਰ ਜਦੋਂ ਇਹਨਾਂ ਨੇ ਦੇਖਿਆ ਕਿ ਇਹਨਾਂ ਦਾ ਪੱਖ ਬਿਲਕੁਲ ਹੀ ਡਾਊਨ ਚਲਾ ਗਿਆ, ਤਾਂ ਇਹਨਾਂ ਨੇ ਸਰ ਇੱਕ ਸ਼ਿਕਾਇਤ ਦੇਤੀ ਅ, ਆਪਣੇ ਡੀਓ ਸਾਹਿਬ ਨੂੰ। ਉਹਦੇ ਵਿੱਚ ਲਿਖਿਆ ਕਿ ਚਰਨਜੀਤ ਕੌਰ ਸਾਡੇ ਉੱਤੇ ਗਲਤ ਟਿੱਪਣੀਆਂ ਕਰਦੀ ਹੈ। ਜਦੋਂ ਸਰ ਇਹਦੀ ਮਤਲਬ ਕਿ ਇਨਕੁਆਇਰੀ ਹੋਣੀ ਸੀ, ਇਹਨਾਂ ਇਹਦੀ ਇਨਕੁਆਇਰੀ ਮਾਰਕ ਹੋਈ ਇੰਦੂ ਸੂਦ ਮੈਡਮ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਮੰਗਟ ਟੂ ਨੂੰ ਜੀ, ਜੋ ਕਿ ਅੰਜੂ ਸੂਦ ਦੇ ਰਿਲੇਟਿਵ ਨੇ ਜੀ। ਜਿਵੇਂ ਜਿਵੇਂ ਅੰਜੂ ਸੂਦ ਨੇ ਕਿਹਾ ਜੀ, ਉਵੇਂ ਹੀ ਅ, ਇੰਦੂ ਸੂਦ ਮੈਡਮ ਨੇ ਇਹਦੀ ਰਿਪੋਰਟ ਬਣਾਤੀ। ਮੈਂ ਇੰਦੂ ਸੂਦ ਮੈਡਮ ਨੂੰ ਇਹ ਗੱਲ ਕਹੀ ਸੀ ਕਿ ਮੈਮ, ਜਿਹੜੀਆਂ ਟਿੱਪਣੀਆਂ ਤੁਸੀਂ ਮ- ਮਤਲਬ ਕਿ ਕਹਿੰਦੇ ਹੋ, ਉਹ ਮੈਨੂੰ ਦਿਖਾਓ, ਹਾਂਜੀ, ਉਹਦੇ ਉੱਤੇ ਮੇਰਾ ਨੰਬਰ ਦਿਖਾਓ ਕਿ ਉਹ ਮੇਰੇ ਨੰਬਰ ਤੋਂ ਟਿੱਪਣੀਆਂ ਗਈਆਂ ਹੋਈਆਂ ਨੇ। ਪਰੰਤੂ ਸਰ ਉਹਨਾਂ ਨੇ ਮੇਰਾ ਕੋਈ ਪੱਖ ਨਹੀਂ ਵਾਚਿਆ। ਉਸ ਤੋਂ ਬਾਅਦ ਸਰ ਸਿੱਧੀ ਮ- ਮਤਲਬ ਕਿ ਜਿਵੇਂ ਅੰਜੂ ਸੂਦ ਨੇ ਕਿਹਾ, ਉਵੇਂ ਹੀ ਰਿਪੋਰਟ ਬਣਾ ਕੇ ਸਰ ਡੀਓ ਸਾਹਿਬ ਨੂੰ ਪੇਸ਼ ਕਰਤੀ ਤੇ ਮੇਰੀ ਧੱਕੇ ਨਾਲ ਸਰ ਬਦਲੀ ਅ, ਸਰਕਾਰੀ ਪ੍ਰਾਇਮਰੀ ਸਕੂਲ ਗੋਬਿੰਦਪੁਰਾ ਤੋਂ ਲਲਹੇੜੀ, ਲਲਹੇੜੀ ਤੋਂ ਬਾਅਦ ਸਰ ਹੁਣ ਮੇਰੀ ਦੋਰਾਹਾ ਬਲਾਕ ਦੇ ਵਿੱਚ ਜਟਾਣਾ ਵਿਖੇ ਕਰਤੀ, ਜੋ ਕਿ ਸਰ ਸਰਾਸਰ ਗਲਤ ਆ। ਸਰ ਇਹ ਅਧਿਆਪਕਾਵਾਂ ਅਮ, ਮਤਲਬ ਕਿ ਵਿਭਾਗ ਦਾ ਅਕਸ਼ ਖਰਾਬ ਕਰਦੀਆਂ ਨੇ, ਸਮਾਂ ਖਰਾਬ ਕਰਦੀਆਂ ਨੇ ਬਾਰ-ਬਾਰ।
ਤੁਹਾਨੂੰ ਤੁਹਾਨੂੰ ਲੱਗਦਾ ਸ਼- ਸ਼ੋਸ਼ਣ ਦੇ ਲਈ ਪ੍ਰਤਾੜਿਤ ਜਿਵੇਂ ਤੁਸੀਂ ਕਹਿ ਰਹੇ ਹੋ ਕੀਤਾ ਜਾ ਰਿਹਾ ਸੀਗਾ, ਤੇ ਇਹਦੀ ਸ਼ਿਕਾਇਤ ਤੁਸੀਂ ਸੰਬੰਧਿਤ ਮਹਿਕਮੇ ਨੂੰ ਦਿੱਤੀ ਹੈ ਜੀ?
ਹਾਂਜੀ। ਹਾਂਜੀ ਸਰ, ਪਹਿਲਾਂ ਮੈਂ ਬੀਪੀਓ ਸਾਹਿਬ ਨੂੰ ਦਿੱਤੀ ਸੀ। ਉਹ ਮੈਡਮ ਨੇ ਜੋ ਕੁਛ ਉਹ ਸਾਡੇ ਨਾਲ ਕਰਦੀ ਸੀ, ਉਹੀ ਸ਼ਿਕਾਇਤ ਆਪ ਬਣਾ ਕੇ, ਉਹਦਾ ਆਧਾਰ ਬਣਾ ਕੇ ਸਰ, ਉਹ ਉਸੇ ਹੀ ਅਧਿਕਾਰੀ ਦੇ ਨਾਲ ਮੇਰੇ ਰਿਲੇਸ਼ਨ ਬਣਾ ਕੇ ਗਾਂਹ ਪੇਸ਼ ਕਰਤੇ ਜੀ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਸਰ, ਮੈਂ ਮੰਗ ਕਰਦੀ ਹਾਂ ਕਿ ਇਹਨਾਂ ਅਧਿਆਪਕਾਂ ਨੂੰ ਇਹਨਾਂ ਦੇ ਸਕੂਲਾਂ ਤੋਂ ਸਰ ਪਰੇ ਕਰਕੇ ਸਹੀ ਤੇ ਮਤਲਬ ਕਿ ਪੜਤਾਲ ਕੀਤੀ ਜਾਵੇ ਤਾਂ ਕਿ ਸੱਚ ਸਾਹਮਣੇ ਆ ਸਕੇ। ਸਰ, ਮੇਰੀ ਇਸ ਬਦਲੀ ਨੂੰ ਇਮੀਡੀਏਟਲੀ ਰੋਕ ਕੇ ਪੜਤਾਲ ਕੀਤੀ ਜਾਵੇ। ਮੇਰੇ ਨਾਲ ਸਰ ਸਰਾਸਰ ਧੱਕਾ ਹੈ ਜੀ, ਬੇਇਨਸਾਫੀ ਆ ਇਹ। ਜਦੋਂ ਸਰ ਅਸੀਂ ਅਧਿਆਪਕ ਹੀ ਆਪਣੇ ਹੈੱਡ ਟੀਚਰਾਂ ਕੋਲ ਸੇਫ ਨਹੀਂ ਆ, ਤਾਂ ਉਹ ਬੱਚੇ ਕਿਵੇਂ ਸੇਫ ਹੋਣਗੇ ਸਰ? ਉਹ ਮੈਡਮ ਆਪ ਵੀ ਨਹੀਂ ਪੜ੍ਹਾਉਂਦੇ, ਮੇਰੇ ਕੋਲ ਉਹਦੇ ਸਾਰੇ ਸਬੂਤ ਨੇ ਜੀ। ਧੰਨਵਾਦ ਜੀ।